ਇਹਨਾਂ ਨੇ ਸਾਢੇ ਪੰਜ ਵਜੇ ਖੋਇਆ ਹੋਇਆ ਸੀ।
ਅੱਛਾ।
ਨੌ ਵਜੇ ਟੀਮ ਆਈ ਹੈ।
ਅੱਛਾ।
ਪਹਿਲੇ ਉਧਰ ਲੱਗੀ ਹੋਈ ਹੈ, उधर से इधर भी तो लाना चाहिए था ना टीम।
ਹੂੰ
तो बंदा कोई आवाज भी आ रही है पहले, उधर आवाज भी आ रही है, बुला रहे हैं बंटी बंटी, आवाज भी आ रही है।
हम तीन चार बंदे भी मशीन की साइड में थे।
अच्छा।
अभी जब थम गया, जब तो धीरे धीरे रास्ता बना के भी किसी तरह से इधर उधर से सब गर्दा से अंदर साला बुरा हाल था भी।
अच्छा।
किसी तरह से रास्ता ढूंढ के भी ऊपर से छत पर के निकल के आए।
ਡਿਜ਼ਾਸਟਰ ਮੈਨੇਜਮੈਂਟ ਦੀ ਟੀਮ ਨੂੰ ਵੀ ਇਤਲਾਹ ਕਰਿਆ ਗਿਆ, ਉਹ ਵੀ ਟੀਮ ਜਿਹੜੀ ਸਮੇਂ ਸਿਰ ਆ ਗਈ। ਉਹਦੇ ਵਿੱਚ ਕੁਝ ਬੰਦੇ ਜਿਹੜੇ ਪੰਜ ਕੁ ਬੰਦੇ ਜਿਹੜੇ ਇੰਜਰਡ ਫਸਟ ਹੋਏ ਸੀ, ਉਹਨਾਂ ਨੂੰ ਫਸਟ ਏਡ ਲਈ ਫੋਰਟਿਸ 'ਚ ਭੇਜਿਆ ਗਿਆ।
ਫੈਕਟਰੀ ਦੇ ਅੰਦਰ ਮ- ਮੁਰੰਮਤ ਚੱਲ ਰਹੀ ਸੀ, ਉਹਦੇ ਕਾਰਨ ਕੋਈ ਪਿੱਲਰ ਖਿਸਕਣ ਕਾਰਨ ਜਿਹੜਾ ਬੋਇਲਰ ਫਟਿਆ, ਜਿਹਦੇ ਵਿੱਚ ਸੱਤ ਬੰਦੇ ਅੰਦਰ ਦੱਸੇ ਜਾ ਰਹੇ ਸੀਗੇ, ਜਿਹਦੇ ਵਿੱਚੋਂ ਇੱਕ ਪਹਿਲਾਂ ਕੱਢਿਆ ਗਿਆ, ਛੇ ਹੋਰ ਨੇ।
ਸਾਡੇ ਵੱਲੋਂ ਐਨਡੀਆਰਐਫ ਦੀ ਟੀਮ, ਪੁਲਿਸ ਫੋਰਸ, ਹਸਪੀਟਲ ਆਪਣੇ ਸਿਵਲ ਸਰਜਨ ਵੱਲੋਂ ਜਿਹੜੀ ਹੈਗੀ ਮੈਡੀਕਲ ਟੀਮਾਂ, ਫਾਇਰ ਆਫੀਸਰਸ ਤੇ ਹੋਰ ਡਿਪਰੇਟਰ ਫੈਕਟਰੀਜ਼ ਵਗੈਰਾ, ਉਹ ਸਾਰੇ ਇੱਥੇ ਪਹੁੰਚ ਚੁੱਕੇ ਹਨ।
Ludhiana ਦੇ ਫੋਕਲ ਪੁਆਇੰਟ ਫੇਜ਼ ਛੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਕਾਫੀ ਵੱਡਾ ਜਿਹੜਾ ਹਾਦਸਾ ਵਾਪਰਿਆ, ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਇੱਕ ਫੈਕਟਰੀ ਦੇ ਵਿੱਚ ਬਿਲਡਿੰਗ ਜਿਹੜੀ ਹੈ ਡਿੱਗ ਜਾਂਦੀ। ਹਾਲਾਂਕਿ ਸੂਤਰਾਂ ਵਾਲੇ ਖਬਰ ਸੀ ਕਿ ਜਿਹੜਾ ਬੋਇਲਰ ਜਿਹੜਾ ਅੰਦਰ ਹੁੰਦਾ ਫੈਕਟਰੀ ਦੇ ਵਿੱਚ, ਉਹਦੇ ਫਟਣ ਕਰਕੇ ਜਿਹੜਾ ਦੇਖ ਸਕਦੇ ਹੋ ਕਿ ਕਾਫੀ ਵੱਡਾ ਜਿਹੜਾ ਹਾਦਸਾ ਵਾਪਰ ਜਾਂਦਾ। ਸੋ ਦੇਖ ਸਕਦੇ ਹੋ ਕਿ ਇਸ ਟਾਈਮ ਅਗਰ ਇਸ ਜਗ੍ਹਾ ਦੀ ਗੱਲ ਕਰੀਏ ਫੇਸ ਛੇ ਦੇ ਵਿੱਚ ਫੋਕਲ ਪੁਆਇੰਟ ਏਰੀਆ ਦੇ ਵਿੱਚ, ਤਾਂ ਉਹ ਫੈਕਟਰੀ ਜਿਹੜੀ ਹੈ ਬਿਲਕੁਲ ਸਾਹਮਣੇ ਨਜ਼ਰ ਆ ਰਹੀ ਹੈ, ਜਿਸ ਫੈਕਟਰੀ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗੋਂ ਜਿਹੜੀ ਹੈ ਬਿਲਡਿੰਗ ਉਹ ਪੂਰੀ ਜਿਹੜੀ ਡਿੱਗ ਚੁੱਕੀ ਹੈ। ਸੋ ਨਾਲ ਦੇਖ ਸਕਦੇ ਹੋ ਕਿ ਬੋਇਲਰ ਜਿਹੜਾ ਉਹ ਵੀ ਲੱਗਾ ਹੋਇਆ। ਸੋ ਤਸਵੀਰਾਂ ਫੈਕਟਰੀ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਦੀਆਂ। ਤਾਂ ਐਨਡੀਆਰਐਫ ਦੀ ਟੀਮ ਜਿਹੜੀ ਹੈ ਉਹ ਵੀ ਲੱਗੀ ਹੋਈ ਹੈ, ਤਾਂ Ludhiana ਡੀਸੀ ਵੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ। ਹਾਲਾਂਕਿ ਗੱਲ ਕਰੀਏ ਤਾਂ ਕੈਬਨਿਟ ਮੰਤਰੀ ਜਿਹੜੇ ਹਰਦੀਪ ਸਿੰਘ ਮੁੰਡੀਆਂ ਨੇ, ਉਹ ਵੀ ਇਸ ਜਗ੍ਹਾ ਤੇ ਪਹੁੰਚੇ ਨੇ। ਤਾਂ ਪੂਰਾ ਪੁਲਿਸ ਬਲ ਇਸ ਜਗ੍ਹਾ ਦੇ ਉੱਤੇ ਇਸ ਟਾਈਮ ਤੈਨਾਤ ਹੈ। ਹਾਲਾਂਕਿ ਇਸ ਟਾਈਮ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ, ਕਾਫੀ ਵੱਡਾ ਜਿਹੜਾ ਹਾਦਸਾ ਵਾਪਰ ਜਾਂਦਾ। ਹਾਲਾਂਕਿ ਐਨਡੀਆਰਐਫ ਦੀ ਜਿਹੜੀ ਟੀਮ ਹੈ ਉਹ ਵੀ ਲਗਾਤਾਰ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੀ ਹੈ। ਹਲੇ ਤਾਂ ਇਸ ਗੱਲ ਦੀ ਕੁਝ ਵੀ ਹਲੇ ਨਹੀਂ ਪਤਾ ਲੱਗ ਪਾਇਆ ਕਿ ਕਿੰਨੇ ਬੰਦੇ ਜਿਹੜੇ ਅੰਦਰ ਸੀਗੇ, ਕਿੰਨੇ ਕੰਮ ਕਰ ਰਹੇ ਸੀਗੇ, ਕਿਉਂਕਿ ਬਿਲਕੁਲ ਬਿਲਡਿੰਗ ਜਿਹੜੀ ਹੈ ਜਿਸ ਤਰੀਕੇ ਡਿੱਗਦੀ ਹੈ ਤਾਂ ਕਿਤੇ ਨਾ ਕਿਤੇ ਜਿਹੜੇ ਵਰਕਰ ਅੰਦਰ ਕੰਮ ਕਰ ਰਹੇ ਸੀਗੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕਾਫੀ ਜਿਹੜਾ ਕਾਫੀ ਵੱਡਾ ਜਿਹੜਾ ਉਹਨਾਂ ਦਾ ਵੀ ਜਿਹੜਾ ਦੇਖ ਸਕਦੇ ਹੋ ਕਿ ਕਾਫੀ ਉਹਨਾਂ ਨੂੰ ਜਿਹੜੀਆਂ ਸੱਟਾਂ ਵੱਜ ਸਕਦੀਆਂ ਸੀਗੀਆਂ, ਪਰ ਐਨਡੀਆਰਐਫ ਦੀ ਟੀਮ ਜਿਹੜੀ ਇਸ ਟਾਈਮ ਲੱਗੀ ਹੋਈ ਹੈ। ਫਿਲਹਾਲ ਜਿਹੜੇ ਇਸ ਜਗ੍ਹਾ ਦੇ ਉੱਤੇ ਲੋਕ ਖੜੇ ਨੇ ਉਹਨਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਤਾਂ ਦੂਜੇ ਪਾਸੇ ਪੁਲਿਸ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਤਾਂ ਪੰਜਾਬ ਪੁਲਿਸ ਜਿਹੜੀ ਹੈ ਲਗਾਤਾਰ ਉਹਨਾਂ ਵੱਲੋਂ ਜਿਹੜੀ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ, ਪਰ ਫਾਇਰ ਬ੍ਰਿਗੇਡ ਦੀ ਗੱਲ ਕਰੀਏ ਤਾਂ ਐਨਡੀਆਰਐਫ ਦੀ ਟੀਮ ਤਾਂ ਫਾਇਰ ਬ੍ਰਿਗੇਡ ਅਧਿਕਾਰੀ ਜਿਹੜੇ ਉਹ ਵੀ ਪਹੁੰਚੇ ਨੇ, ਐਂਬੂਲੈਂਸ ਵੀ ਜਿਹੜੀ ਹੈ ਉਹ ਵੀ ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕੀ ਹੈ ਫੇਜ਼ ਛੇ ਦੇ ਵਿੱਚ। ਤਾਂ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਉਹ ਵੀ ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕੇ ਨੇ। ਸੋ ਗੱਲਬਾਤ ਵੀ ਕਰ ਲੈਂਦੇ ਕਿ ਐਕਚੁਅਲ ਦੇ ਵਿੱਚ ਦੇਖ ਸਕਦੇ ਹੋ ਕਿ ਬਿਲਕੁਲ ਦੇਖ ਸਕਦੇ ਹੋ ਕਿ ਬੁਲਡੋਜ਼ਰ ਨੂੰ ਲਾ ਕੇ ਉਸ ਤੋਂ ਬਾਅਦ ਉਹ ਜਿਹੜੀ ਕੰਧ ਹੈ ਉਹਨੂੰ ਬਿਲਕੁਲ ਸਾਈਡ ਦੇ ਵਿੱਚ ਹਟਾਇਆ ਜਾ ਰਿਹਾ। ਤਾਂ ਐਨਡੀਆਰਐਫ ਦੀ ਟੀਮ ਜਿਹੜੀ ਹੈ ਉਹ ਲੱਗੀ ਹੋਈ ਹੈ, ਜਿਹਦੇ ਵੱਲੋਂ ਆਪਣੀ ਡਿਊਟੀ ਜਿਹੜੀ ਹੈ ਉਹ ਬਖੂਬੀ ਨਿਭਾਈ ਜਾ ਰਹੀ। ਹਾਲਾਂਕਿ ਸਰ ਸਾਡੇ ਨਾਲ ਮੌਜੂਦ ਨੇ, ਸੋ ਗੱਲਬਾਤ ਵੀ ਕਰਾਂਗੇ ਕਿ ਆਖਿਰ ਹੋਇਆ ਕੀ ਸੀਗਾ, ਕਿਉਂਕਿ ਮੰਤਰੀ ਸਾਹਿਬ ਵੀ ਮੌਕੇ ਤੇ ਪਹੁੰਚੇ। ਸਰ, ਹੋਇਆ ਕੀ ਸੀਗਾ? ਬਿਲਡਿੰਗ ਜਿਹੜੀ ਡਿੱਗ ਜਾਂਦੀ ਹੈ, ਬੋਇਲਰ ਫਟਦਾ ਹੈ, ਪਤਾ ਲੱਗਦਾ ਸੂਤਰਾਂ ਵਾਲੀ।
ਜੋ ਸੁਣਨ ਚ ਆਇਆ ਕਿ ਇੱਥੇ ਕੋਈ ਮੁਰੰਮਤ ਚੱਲ ਰਹੀ ਸੀ, ਉਹਦੇ ਪਿੱਲਰ ਦੀ ਮੁਰੰਮਤ ਦੇ ਕਾਰਨ ਜਿਹੜਾ ਬੋਇਲਰ ਫਟਿਆ, ਜਿਹਦੇ 'ਚ ਟੋਟਲ ਉਨੱਤੀ ਮੁਲਾਜ਼ਮ ਅੰਦਰ ਦੱਸੇ ਜਾਂਦੇ ਸੀ, ਜਿਹਦੇ ਵਿੱਚੋਂ ਛੇ ਅੰਦਰ ਹੈਗੇ ਨੇ ਜਿਹੜੇ ਦੱਬੇ ਹੋਏ ਨੇ। ਅਜੇ ਕਲੀਅਰਲੀ ਪਤਾ ਮਤਲਬ ਲੱਗ ਨਹੀਂ ਸਕਿਆ ਕਿ ਉਹ ਬਚਾਓ, ਉਹਨਾਂ ਦਾ ਬਚਾਓ ਲਈ ਸਾਰੀ ਐਨਡੀਆਰਐਫ ਦੀ ਟੀਮ ਲੱਗੀ ਹੋਈ ਹੈ। ਸੋ ਪਹਿਲਾਂ ਉਹਨਾਂ ਦੀ ਕੱਢ ਕੇ ਜਾਨਾਂ ਬਚਾਈਏ, ਉਸ ਤੋਂ ਬਾਅਦ ਫਿਰ ਜੋ ਹੋਊਗਾ ਤੁਹਾਨੂੰ ਦੱਸਾਂਗੇ। ਸੋ ਆਪਾਂ ਸਾਹਮਣੇ ਦੇਖ ਹੀ ਰਹੇ ਹਾਂ ਸਾਰਾ। ਅਜੇ ਦੇਖੋ ਟੀਮ ਲੱਗੀ ਹੋਈ ਹੈ, ਸਾਰੇ ਅਫਸਰ ਸਾਹਿਬਾਨ ਆ ਗਏ, Ludhiana ਡੀਸੀ ਸਾਹਿਬ, ਡੀਸੀਪੀ, ਜੁਆਇੰਟ ਸੀਪੀ ਸਾਹਿਬ ਸਾਰੇ ਆ ਗਏ ਆ। ਸੋ ਏਡੀਸੀਪੀ ਫੋਰ, ਹਰ ਡਿਪਾਰਟਮੈਂਟ ਦਾ ਹਰ ਅਧਿਕਾਰੀ ਸਾਰੇ ਪਹੁੰਚ ਗਏ ਆ। ਸੋ ਕਾਰਵਾਈਆਂ ਹੋ ਰਹੀਆਂ, ਪਹਿਲਾਂ ਤੇ ਉਹਨਾਂ ਦੀ ਜਾਨ ਬਚਾਉਣ ਦੇ ਲਈ ਲੱਗੇ ਹੋਏ ਆ, ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰਾ ਕਲੀਅਰ ਦੱਸ ਦੂੰਗਾ।
ਸੋ ਦੇਖ ਸਕਦੇ ਹੋ ਕਿ ਕੈਬਨਿਟ ਮੰਤਰੀ ਸਾਡੇ ਨਾਲ ਮੌਜੂਦ ਸੀਗੇ ਹਰਦੀਪ ਸਿੰਘ ਮੁੰਡੀਆਂ ਜੀ। ਸੋ ਉਹਨਾਂ ਵੱਲੋਂ ਇਹ ਗੱਲ ਜਿਹੜੀ ਆਖੀ ਗਈ ਹੈ ਕਿ ਛੇ ਤੋਂ ਸੱਤ ਜਿਹੜੇ ਅੰਦਰ ਵਰਕਰ ਸੀਗੇ ਜਿਹੜੇ ਕੰਮ ਕਰ ਰਹੇ ਸੀਗੇ, ਜਿਹਦੇ ਵਿੱਚੋਂ ਕਲੀਅਰ ਫਾਈ ਹਲੇ ਨਹੀਂ ਹੋ ਚੁੱਕਿਆ, ਪਰ ਫਿਲਹਾਲ ਪੰਜ ਤੋਂ ਛੇ ਲੋਕ ਜਿਹੜੇ ਦੱਸੇ ਜਾ ਰਹੇ ਨੇ ਕਿ ਕੈਜੂਅਲ ਹੋ ਚੁੱਕੇ ਨੇ। ਹਾਲਾਂਕਿ ਤਸਵੀਰਾਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ, ਜਿਸ ਜਗ੍ਹਾ ਦੇ ਉੱਤੇ ਐਨਡੀਆਰਐਫ ਦੀ ਟੀਮ ਜਿਹੜੀ ਹੈ ਆਪਣੀ ਡਿਊਟੀ ਬਖੂਬੀ ਨਿਭਾਉਂਦਾ ਹੋਇਆ ਨਜ਼ਰ ਆ ਰਿਹਾ। ਸੋ ਬਿਲਡਿੰਗ ਪੂਰੀ ਤਰੀਕੇ ਅੰਦਰ ਜਿਹੜੀ ਬਣੀ ਹੋਈ ਸੀਗੀ ਕੋਲੀ ਡਾਈਂਗ ਦੇ ਵਿੱਚ ਬਿਲਡਿੰਗ, ਤਾਂ ਬੋਇਲਰ ਦੇਖ ਸਕਦੇ ਹੋ ਕਿ ਉਹ ਵੀ ਇਸ ਟਾਈਮ ਕਿਸ ਤਰੀਕੇ ਧੂੰਆਂ ਜਿਹੜਾ ਉਹ ਵੀ ਨਜ਼ਰ ਆ ਰਿਹਾ ਹੈ ਉੱਡਦਾ ਹੋਇਆ, ਕਿਉਂਕਿ ਬਿਲਡਿੰਗ ਜਿਹੜੀ ਹੈ ਡਿੱਗਦੀ ਹੈ, ਕਿਉਂਕਿ ਬੋਇਲਰ ਦੇਖ ਸਕਦੇ ਹੋ, ਬੋਇਲਰ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹ ਫਟ ਜਾਂਦਾ। ਹਾਲਾਂਕਿ ਉਹਨਾਂ ਵੱਲੋਂ ਲਗਾਤਾਰ ਜਿਹੜੀ ਹੈ ਡਿਊਟੀ ਨਿਭਾਈ ਜਾ ਰਹੀ ਹੈ, ਪਰ ਕਿਹਾ ਕਿਹਾ ਜਾ ਰਿਹਾ ਹੈ ਕਿ ਸ਼ੰਕਾ ਜਿਹੜੀ ਹੈ ਜਤਾਈ ਜਾ ਰਹੀ ਹੈ ਕਿ ਛੇ ਤੋਂ ਸੱਤ ਜਣੇ ਜਿਹੜੇ ਹੁੰਦੇ ਨੇ ਉਹ ਅੰਦਰ ਹੁੰਦੇ ਨੇ। ਤਾਂ ਹਲੇ ਬਾਹਰ ਨਿਕਲਣ ਤੋਂ ਬਾਅਦ, ਕਿਉਂਕਿ ਐਨਡੀਆਰਐਫ ਦੀ ਜਿਹੜੀ ਟੀਮ ਹੈ ਉਹ ਆਪਣਾ ਕੰਮ ਕਰ ਰਹੀ ਹੈ, ਤਾਂ ਜਿਹੜੀ ਮਿੱਟੀ ਹੈ, ਜਿਹੜਾ ਮਲਬਾ ਹੈ, ਉਹਨੂੰ ਹਟਾ ਕੇ ਉਸ ਤੋਂ ਬਾਅਦ ਪਤਾ ਲੱਗੂਗਾ ਕਿ ਕਿੰਨੇ ਜਣੇ ਜਿਹੜੇ ਅੰਦਰ ਉਹ ਫਸ ਚੁੱਕੇ ਨੇ। ਫਿਲਹਾਲ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ ਚਾਰੋਂ ਪਾਸੇ ਦੀਆਂ ਕਿ ਬਿਲਕੁਲ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀਆਂ ਨੇ ਉਹ ਵੀ ਲਗਾਤਾਰ ਇਸ ਜਗ੍ਹਾ ਦੇ ਉੱਤੇ ਖੜੀਆਂ ਹੋਈਆਂ ਨੇ। ਸੋ ਐਂਬੂਲੈਂਸ ਜਿਹੜੀਆਂ ਨੇ ਉਹ ਵੀ ਇਸ ਜਗ੍ਹਾ ਦੇ ਉੱਤੇ ਖੜੀਆਂ ਹੋਈਆਂ ਨੇ। ਸੋ ਐਨਡੀਆਰਐਫ ਦੇ ਜਿਹੜੇ ਟੀਮ ਹੈ ਉਹ ਵੀ ਲਗਾਤਾਰ ਆਪਣੀ ਡਿਊਟੀ ਜਿਹੜੀ ਕਰਦੀ ਹੋਈ ਨਜ਼ਰ ਆ ਰਹੀ ਹੈ। ਸੋ ਐਕਸ਼ਨ ਮੋਡ ਤੇ ਨਜ਼ਰ ਆ ਰਹੀ ਹੈ, ਉਹਨਾਂ ਵੱਲੋਂ ਲਗਾਤਾਰ ਜਿਹੜੀ ਹੈ ਬਾ ਮੁਸ਼ੱਕਤ ਮਿਹਨਤ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਸੋ ਇਸ ਜਗ੍ਹਾ ਦੇ ਉੱਤੇ ਦੀਆਂ ਜਿਹੜੀਆਂ ਤਸਵੀਰਾਂ ਉਹ ਲਗਾਤਾਰ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਸੋ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਵੀ ਇੱਥੇ ਖੜੇ ਨੇ, ਸੋ ਗੱਲਬਾਤ ਵੀ ਕਰਾਂਗੇ। ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਸੋ
ਸਾਰੀਆਂ ਮੰਗਵਾਈਆਂ ਗਿਆ। ਡਿਜ਼ਾਸਟਰ ਮੈਨੇਜਮੈਂਟ ਦੀ ਟੀਮ ਨੂੰ ਵੀ ਇਤਲਾਹ ਕਰਿਆ ਗਿਆ, ਉਹ ਵੀ ਟੀਮ ਜਿਹੜੀ ਸਮੇਂ ਸਿਰ ਆ ਗਈ। ਉਹਦੇ 'ਚ ਕੁਝ ਬੰਦੇ ਜਿਹੜੇ ਪੰਜ ਕੁ ਬੰਦੇ ਜਿਹੜੇ ਇੰਜਰਡ ਫਸਟ ਹੋਏ ਸੀ, ਉਹਨਾਂ ਨੂੰ ਫਸਟ ਏਡ ਲਈ ਫੋਰਟਿਸ 'ਚ ਭੇਜਿਆ ਗਿਆ ਤੇ ਉਹ ਤੋਂ ਬਾਅਦ ਜਿਹੜੀ ਟੀਮ ਆਪਣੇ ਕੰਮਾਂ ਨੂੰ ਲੱਗ ਚੁੱਕੀ ਹੈ ਤੇ ਸਾਡੇ ਵੱਲੋਂ ਜਿਹੜੀ ਵੀ ਉਹਨਾਂ ਨੂੰ ਅਸਿਸਟੈਂਸ ਦੀ ਲੋੜ ਆ, ਉਹ ਪ੍ਰੋਵਾਈਡ ਕਰਾਈ ਜਾ ਰਹੀ ਹੈ। ਤੇ ਉਹ ਉਹਨਾਂ ਦੇ ਵਿੱਚੋਂ ਹੁਣ ਉਹਨਾਂ ਨੇ ਇੱਕ ਡੈੱਡ ਬੋਡੀ ਜਿਹੜੀ ਅੰਦਰੋਂ ਕੱਢੀ ਹੈ, ਜਿਹਨੂੰ ਐਂਬੂਲੈਂਸ 'ਚ ਅਸੀਂ ਹਸਪੀਟਲ ਲਈ ਭੇਜਿਆ। ਤਾਂ ਹਜੇ ਟੀਮਾਂ ਲੱਗੀਆਂ ਹੋਈਆਂ ਤੇ ਉਹ ਜਲਦ ਜਿਹੜਾ ਉਹਨਾਂ ਦੀ ਇਹ ਉਮੀਦ ਕੀਤੀ ਜਾਂਦੀ ਹੈ ਵੀ ਜਿਹੜੇ ਕੋਈ ਬੰਦੇ ਕੋਈ ਇੰਜਰਡ ਅੰਦਰ ਹੈ, ਉਹਨੂੰ ਸੇਫਲੀ ਕੱਢਿਆ ਜਾਵੇ।
ਕੈਜੂਅਲਟੀ ਹਾਲ ਤੱਕ ਜੀ?
ਹਜੇ ਤੱਕ ਜਿਹੜੀ ਇੱਕ ਹੋਈ ਡਿਕਲੇਅਰ ਹੋਈ ਹੈ, ਜਿਹੜੀ ਇਹਨੂੰ ਹੁਣ ਬਾਡੀ ਨੂੰ ਅਸੀਂ ਭੇਜਿਆ।
ਬਿਲਕੁਲ ਸਾਡੇ ਨਾਲ ਸੀਗੇ।
ਸੋ ਬਿਲਕੁਲ ਦੱਸ ਦਈਏ ਕਿ ਇੱਕ ਕੈਜੂਅਲਟੀ ਜਿਹੜੀ ਆ, ਇੱਕ ਕੈਜੂਅਲ ਨੌਜਵਾਨ ਜਿਹੜਾ ਦੇਖ ਸਕਦੇ ਹੋ ਕਿ ਮਜ਼ਦੂਰ ਜਿਹੜਾ ਅੰਦਰ ਫਸਿਆ ਸੀਗਾ, ਉਹਨੂੰ ਬਾਹਰ ਕੱਢਿਆ ਗਿਆ, ਤਾਂ ਉਸ ਤੋਂ ਬਾਅਦ ਉਹਨੂੰ ਐਂਬੂਲੈਂਸ ਦੇ ਵਿੱਚ ਰੱਖ ਕੇ ਉਹਨੂੰ ਜਿਹੜਾ ਦੇਖ ਸਕਦੇ ਹੋ ਕਿ ਭੇਜ ਦਿੱਤਾ ਗਿਆ। ਹਾਲਾਂਕਿ ਐਨਡੀਆਰਐਫ ਦੀ ਟੀਮ ਜਿਹੜੀ ਹੈ ਲੱਗੀ ਹੋਈ ਹੈ ਬਖੂਬੀ, ਸੋ ਉਹਨਾਂ ਵੱਲੋਂ ਮਿਹਨਤ ਹੱਲੇ ਵੀ ਜਾਰੀ ਹੈ। ਸੋ ਕੋਸ਼ਿਸ਼ ਉਹਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਕਿ ਅੰਦਰ ਜੋ ਵੀ ਮਜ਼ਦੂਰ ਜਿਹੜੇ ਨੇ ਫਸੇ ਨੇ ਜਾਂ ਜਿੰਨੇ ਵੀ ਹੈਗੇ ਨੇ, ਉਹਨਾਂ ਨੂੰ ਵੀ ਜਿਹੜੀ ਹੈ ਬਾਮੁਸ਼ੱਕਤ ਮਿਹਨਤ ਤੋਂ ਬਾਅਦ ਉਹਨਾਂ ਦੀ ਭਾਲ ਜਿਹੜੀ ਹੈ ਲਗਾਤਾਰ ਜਾਰੀ ਹੈ। ਸੋ ਤਸਵੀਰਾਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ ਕਿ ਇੱਕ ਪਾਸੇ ਦੇਖ ਸਕਦੇ ਹੋ ਕਿ ਕ੍ਰੇਨ ਵੀ ਜਿਹੜੀ ਹੈ ਖੜੀ ਹੈ, ਤਾਂ ਦੂਜੇ ਪਾਸੇ ਐਨਡੀਆਰਐਫ ਦੀ ਟੀਮ ਜਿਹੜੀ ਹੈ ਉਹ ਵੀ ਬਾਮੁਸ਼ੱਕਤ ਮਿਹਨਤ ਜਿਹੜੀ ਹੈ ਲਗਾਤਾਰ ਕਰ ਰਹੀ ਹੈ। ਸਾਢੇ ਛੇ ਸਾਢੇ ਪੰਜ ਵਜੇ ਦਾ ਜਿਹੜਾ ਇਹ ਹਾਦਸਾ ਸੀਗਾ, ਸੋ ਉਸ ਤੋਂ ਬਾਅਦ ਲਗਾਤਾਰ ਐਨਡੀਆਰਐਫ ਦੀ ਟੀਮ ਜਿਹੜੀ ਹੈ ਉਹ ਲੱਗੀ ਹੋਈ ਸੀਗੀ। ਤਾਂ ਉਸ ਤੋਂ ਬਾਅਦ ਦੁਬਾਰਾ ਤੋਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਨੂੰ ਜਿਹੜਾ ਫਿਰ ਦੁਬਾਰਾ ਤੋਂ ਜਿਹੜਾ ਕੱਢਿਆ ਗਿਆ ਬਾਹਰ, ਸੋ ਉਹਨੂੰ ਜਿਹੜਾ ਐਂਬੂਲੈਂਸ ਦੇ ਵਿੱਚ ਰੱਖਿਆ ਜਾ ਰਿਹਾ, ਸੋ ਉਹਨੂੰ ਮੈਡੀਕਲ ਸੁਵਿਧਾ ਦੇ ਵਿੱਚ ਵੀ ਜਿਹੜਾ ਲੈ ਕੇ ਜਾਇਆ ਜਾ ਰਿਹਾ। ਹਾਲਾਂਕਿ ਇਸ ਗੱਲ ਦੀ ਵੀ ਹਲੇ ਪੁਸ਼ਟੀ ਨਹੀਂ ਹੋ ਸਕੀ ਕਿ ਉਹ ਜਿਹੜਾ ਕੈਜੂਅਲ ਹੈ ਜਾਂ ਉਹਨੂੰ ਜਿਹੜਾ ਉਹ ਐਨਜ਼ੈਡ ਹੈ। ਸੋ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਲੋਕ ਨੇ ਉਹਨਾਂ ਵੱਲੋਂ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਕੋਈ ਕਿਸੇ ਦੇ ਪਰਿਵਾਰ ਦਾ ਤਾਂ ਨਹੀਂ ਹੈਗਾ, ਕਿਉਂਕਿ ਉਹਦਾ ਪਰਿਵਾਰ ਕਿਤੇ ਨਾ ਕਿਤੇ ਜਿਹੜੇ ਲੋਕ ਜਿਹੜੇ ਬਿਲਕੁਲ ਜਿਹੜੇ ਮਜ਼ਦੂਰ ਜਿਹੜੇ ਅੰਦਰ ਕੰਮ ਕਰ ਰਹੇ ਸੀਗੇ, ਉਹਨਾਂ ਦੇ ਵੀ ਕੁਝ ਪਰਿਵਾਰ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ। ਹਾਲਾਂਕਿ ਹਰ ਪਰਿਵਾਰ ਵੱਲੋਂ ਸੋ ਹਰ ਲੋਕ ਜਿਹੜੇ ਨੇ, ਸੋ ਮਜ਼ਦੂਰ ਜਿਹੜੇ ਨੇ, ਉਹਨਾਂ ਦੇ ਜਿਹੜੇ ਵੀ ਸਾਥੀ ਸੀਗੇ, ਉਹਨਾਂ ਵੱਲੋਂ ਜਿਹੜੀ ਹੈ ਆਪਣੇ ਪਰਿਵਾਰ ਦੀ ਆਪਣੇ ਜਾਣ ਪਛਾਣ ਦੀ ਜਿਹੜੀ ਹੈ ਪਹਿਚਾਣ ਉਹ ਕੀਤੀ ਜਾ ਰਹੀ ਹੈ। ਸੋ ਉਹਨਾਂ ਵੱਲੋਂ ਲਗਾਤਾਰ ਉਹ ਕੋਸ਼ਿਸ਼ ਜਿਹੜੀ ਹੈ ਪਹਿਚਾਣ ਦੀ ਉਹ ਵੀ ਕੀਤੀ ਜਾ ਰਹੀ ਹੈ।
ਫੈਕਟਰੀ ਦੇ ਅੰਦਰ ਮੁਰੰਮਤ ਚੱਲ ਰਹੀ ਸੀ, ਉਹਦੇ ਕਾਰਨ ਕੋਈ ਪਿੱਲਰ ਖਿਸਕਣ ਕਾਰਨ ਜਿਹੜਾ ਬੋਇਲਰ ਫਟਿਆ, ਜਿਹਦੇ ਵਿੱਚ ਸੱਤ ਬੰਦੇ ਅੰਦਰ ਦੱਸੇ ਜਾ ਰਹੇ ਸੀਗੇ, ਜਿਹਦੇ ਵਿੱਚੋਂ ਇੱਕ ਪਹਿਲਾਂ ਕੱਢਿਆ ਗਿਆ, ਛੇ ਹੋਰ ਨੇ ਤੇ ਜਿਹੜੇ ਨਾਲ ਆਲੇ ਦੁਆਲੇੋਂ ਚਾਰ ਹੋਰ ਸੱਟਾਂ ਲੱਗੀਆਂ। ਮਤਲਬ ਟੋਟਲ ਬਾਰਾਂ ਕੁ ਬੰਦਿਆਂ ਦੀ ਜਿਹੜੀਆਂ, ਉਨੱਤੀ ਬੰਦੇ ਟੋਟਲ ਸੀ, ਜਿਸ 'ਚੋਂ ਬਾਰਾਂ ਕੁ ਬੰਦਿਆਂ ਦੀ ਅੱਜ ਸੱਟ ਦੱਸੀ ਜਾ ਰਹੀ ਹੈ। ਸੋ ਬੰਦੇ ਕੱਢ ਰਹੇ ਆ, ਪੰਜ ਛੇ ਬੰਦੇ ਹਸਪੀਟਲ ਪਹੁੰਚ ਗਏ ਆ, ਛੇ ਬੰਦੇ ਅਜੇ ਅੰਦਰ ਹੋਰ ਆ ਜਿਨ੍ਹਾਂ ਨੂੰ ਟੀਮਾਂ ਆ ਗਈਆਂ। ਸਾਡੇ ਡੀਸੀ ਸਾਹਿਬ, ਪੁਲਿਸ ਅਫਸਰ ਸਾਹਿਬਾਨ, ਸਾਰੇ ਟੀਮਾਂ ਪਹੁੰਚੀਆਂ ਜੋ ਜਲਦੀ ਤੋਂ ਜਲਦੀ ਉਹਨਾਂ ਨੂੰ ਕੱਢ ਰਹੇ ਆ।
हम तीन चार बंदे भी मशीन की साइड में थे।
अच्छा।
अभी जब थम गया जब तो धीरे धीरे रास्ता बना के भी किसी तरह से इधर उधर से सब गर्दा से अंदर साला बुरा हाल था भी।
अच्छा।
किसी तरह से रास्ता ढूंढ के भी ऊपर से छत पर के निकल के आए।
मतलब बॉयलर नहीं फटा, बॉयलर को उठा रहे थे वो गिर गया।
बॉयलर नहीं उठा रहे थे, ये बिल्डिंग में सपोर्ट लगा रहे थे, पिलर गला हुआ तो पिलर हाँ, तो पिलर के बगल में सपोर्ट लगा रहे थे।
बिल्डिंग उठा रहे थे? पिलर गला होता।
अच्छा, पिलर गला था, उसमें सपोर्ट लगा रहे थे, वो गिर गया।
हाँ, वो गिर गया।
अच्छा, कितना बड़ा पिलर था?
पिलर तो
कितना उसका वजन कितना होगा, कुछ आइडिया है?
पिलर नहीं गिरा।
हाँ जी।
पिलर गला हुआ था तो उसमें और सपोर्ट लगा रहे थे बगल से दूसरे एंगल।
अच्छा। अच्छा, वो गिर गया।
छत गिर गई नीचे।
छत पूरी गिर गई ऊपर से भी।
अच्छा, तो ये क्रेन बाहर से मंगाई थी या कंपनी की थी अंदर?
नहीं, बाहर से क्रेन आई थी।
बाहर से क्रेन। तो क्रेन क्रेन जो चला रहे थे वो भी अंदर ही दब गए?
हाँ, वही अब ये तो नहीं पता कि निकले। कि-
और आपके साथ कितने बंदे निकले हैं बाहर?
हमारे साथ बारह तेरह बंदे निकले।
अच्छा, तो टोटल बंदे कितने थे अंदर?
टोटल पैंतीस।
फैक्ट्री में काम कितने बंदे करते हैं?
फैक्ट्री में काम छब्बीस सत्ताईस बंदे करते होंगे, बाकी सब इधर उधर से मिला के सब।
आप अंदर क्या कर रहे थे?
हम मशीन भर रहे थे उस टाइम।
मशीन भर रहे थे। कितनी दूरी पर हुआ जी आप?
हम अंदर ही थे बिल्कुल, उसी छत के नीचे हम भी तो जो बैठी हुई थी।
तो ये, ये चोट कितने लोगों को लगी? आपके कोई चोट लगी है?
चोट तो हमको तो माड़ा मोटा अंदरूनी चोट है।
जो बारह बंदे बाहर आए हैं उनको चोटें लगी हैं?
हाँ, कुछ एक का तो पैर कट गया बिल्कुल।
अच्छा।
एक बेहोश है, दो तो
जिसका पैर कट गया क्या नाम है उसका पता?
नाम तो पता करना पड़ेगा, हम भी नवे ही लगे हैं यहाँ पे।
नहीं लगे।
लेके हॉस्पिटल गए।
ठीक है।
ਇਸ ਵੇਲੇ ਇਹ ਇਨਸੀਡੈਂਟ ਜਿਹੜੀ ਘਟਨਾ ਹੈ ਵਾਪਰੀ ਹੈ। ਐਨਡੀਆਰਐਫ ਦੀ ਟੀਮ, ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਐਨਡੀਆਰਐਫ ਦੀ ਟੀਮ ਨਾਲ ਰਾਬਤਾ ਕਾਇਮ ਕਰ ਲਿਆ ਹੈ। ਜਿਹੜੀ ਐਨਡੀਆਰਐਫ ਦੀ ਟੀਮ ਹੈਗੀ, ਇੱਕ ਟੀਮ ਪਹੁੰਚ ਚੁੱਕੀ ਹੈ, ਦੂਜੀ ਟੀਮ ਹੁਣ ਥੋੜ੍ਹੀ ਦੇਰ ਵਿੱਚ ਹੀ ਪਹੁੰਚ ਰਹੀ ਹੈ। ਜਿਹੜਾ ਰੈਸਕਿਊ ਆਪਰੇਸ਼ਨ ਹੈ ਉਹ ਇਸ ਵੇਲੇ ਕਰ ਰਹੇ ਨੇ। ਐਜ਼ ਆਫ ਪ੍ਰੀਲਿਮਿਨਰੀ ਇਨਫੋਰਮੇਸ਼ਨ ਜਿਹੜੀ ਫੈਕਟਰੀ ਦੇ ਓਨਰਸ ਤੇ ਸੁਪਰਵਾਈਜ਼ਰ ਤੋਂ ਮਿਲੀ ਹੋਈ ਇਹ ਹੈ ਕਿ ਸਵੇਰੇ ਉਨੱਤੀ ਬੰਦੇ ਜਿਹੜੇ ਸੀਗੇ ਉਹ ਇੱਥੇ ਕੰਮ ਕਰ ਰਹੇ ਸੀ। ਸੱਤ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ ਉਹ ਬਿਲਕੁਲ ਸਹੀ ਹਾਲਾਤ ਦੇ ਵਿੱਚ ਬਾਹਰ ਨਿਕਾਲਿਆ ਗਿਆ ਤੇ ਉਹਨੂੰ ਜਿਹੜਾ ਹੈਗਾ ਹਸਪੀਟਲ ਵਿੱਚ ਰੈਫਰ ਕਰ ਦਿੱਤਾ ਗਿਆ। ਬਾਕੀ ਜਿਹੜਾ ਹੈ ਰੈਸਕਿਊ ਆਪਰੇਸ਼ਨ ਉਸ ਵੇਲੇ ਚੱਲਦਾ ਪਿਆ ਹੈ। ਛੇ ਬੰਦੇ ਇਸ ਵੇਲੇ ਸੰਭਾਵਨਾ ਹੈ ਕਿ ਉਹ ਅੰਦਰ ਟਰੈਪਡ ਨੇ। ਸਾਡੇ ਵੱਲੋਂ ਐਨਡੀਆਰਐਫ ਦੀ ਟੀਮ, ਪੁਲਿਸ ਫੋਰਸ, ਹਸਪੀਟਲ ਆਪਣੇ ਸਿਵਲ ਸਰਜਨ ਵੱਲੋਂ ਜਿਹੜੀ ਹੈਗੀ ਮੈਡੀਕਲ ਟੀਮਾਂ, ਫਾਇਰ ਆਫੀਸਰਸ ਤੇ ਹੋਰ ਡਿਪਰੇਟਰ ਫੈਕਟਰੀਜ਼ ਵਗੈਰਾ ਉਹ ਸਾਰੇ ਇੱਥੇ ਪਹੁੰਚ ਚੁੱਕੇ ਹਨ ਤੇ ਅਸੀਂ ਉਮੀਦ ਕਰਦੇ ਤੇ ਰੱਬ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਕੋਈ ਜਾਨ ਦਾ ਖਤਰਾ ਨਾ ਹੋਵੇ। Thank you.
Bunty.
Bunty ਕੀ ਇਹ ਕਿੰਨੀ ਉਮਰ ਹੈ ਉਹਦੀ?
ਸੈਂਤੀ ਸਾਲ।
ਸੈਂਤੀ ਸਾਲ। ਅੱਛਾ, ਇੱਥੇ ਕੀ ਕਰਦਾ ਸੀਗਾ ਕੋਲੀ ਡਾਈਂਗ 'ਚ?
ਕੋਲੀ ਡਾਈਂਗ ਕੀ ਕਰਦਾ ਲੈਬ 'ਚ।
ਲੈਬ 'ਚ ਕੰਮ ਕਰਦਾ ਸੀ। ਅੱਛਾ, ਇਹ ਅੱਜ ਘਟਨਾ ਜਿਹੜੀ ਵਾਪਰੀ ਹੈ, ਕਿੱਦਾਂ ਪਤਾ ਲੱਗਿਆ ਤੁਹਾਨੂੰ ਸਾਰਾ?
ਸਾਨੂੰ ਕਿਸੇ ਫੋਨ ਆਇਆ।
ਅੱਛਾ।
ਤਾਂ ਪਤਾ ਲੱਗਿਆ।
ਅੱਛਾ।
ਤਾਂ ਇਹਨਾਂ ਨੇ ਸਾਢੇ ਪੰਜ ਵਜੇ ਖੋਇਆ ਹੋਇਆ ਸੀ।
ਅੱਛਾ।
ਨੌ ਵਜੇ ਟੀਮ ਆਈ ਹੈ।
ਅੱਛਾ।
ਪਹਿਲੇ ਉਧਰ ਲੱਗੀ ਹੋਈ ਹੈ, ਉਧਰ ਸੇ ਇੱਧਰ ਵੀ ਤਾਂ ਲਾਣਾ ਚਾਹੀਦਾ ਸੀ ਨਾ ਟੀਮ।
ਹੂੰ। ਹੂੰ।
ਜੋ ਬੰਦਾ ਕੋਈ ਆਵਾਜ਼ ਵੀ ਆ ਰਹੀ ਹੈ ਕਹਿੰਦੇ, ਉੱਧਰ ਆਵਾਜ਼ ਵੀ ਆ ਰਹੀ ਹੈ, ਬੁਲਾ ਰਹੇ ਹੈ ਬੰਟੀ ਬੰਟੀ, ਆਵਾਜ਼ ਵੀ ਆ ਰਹੀ ਹੈ, ਪਰ ਕਹਿੰਦੇ ਨਹੀਂ ਆ ਰਹੇ ਆ, ਰੁਕ ਜਾਓ, ਆ ਰਹੀ ਹੈ ਟੀਮ, ਆ ਰਹੀ ਹੈ ਟੀਮ।
ਹੂੰ।
ਹੁਣ ਆਈ ਹੈ, ਨੌ ਵਜੇ ਆਈ ਹੈ ਇਹਨਾਂ ਦੀ ਟੀਮ।
ਅ, ਬਿਲਕੁਲ, ਸੋ ਦੱਸ ਦਈਏ ਕਿ ਬਿਲਕੁਲ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੋ ਅ, ਜਿਹੜੇ ਕੈਜੂਅਲ ਹੁੰਦੇ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਤਾਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਵੀ ਭੇਜਿਆ ਜਾਂਦਾ। ਹਾਲਾਂਕਿ ਹੋਰਾਂ ਦੀ ਜਿਹੜੀ ਭਾਲ ਜਾਰੀ ਹੈ। ਸੋ ਨਿਊ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana ਲਾਈਵ। ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।